ਭਾਵੇਂ ਇਹ ਗੱਲ ਬਿਲਕੁਲ ਸੱਚ ਹੈ ਕਿ ਕਿਸੇ ਵੀ ਸੱਭਿਆਚਾਰ ਵਿੱਚ ਲਗਾਤਾਰ ਤਬਦੀਲੀਆਂ ਆਉਂਦੀਆਂ ਰਹਿੰਦੀਆਂ ਹਨ, ਸਮੇਂ ਦੇ ਨਾਲ-ਨਾਲ ਵਿਕਾਸ ਦੀ ਹੋੜ ਵਿੱਚ ਜਾਂ ਸਾਇੰਸ ਦੀ ਉੱਨਤੀ ਸਦਕਾ ਮਨੁੱਖ ਪੁਰਾਣੇ ਰੀਤੀ ਰਿਵਾਜਾਂ, ਸੱਭਿਆਚਾਰ ਦੀਆਂ ਪੁਰਾਣੀਆਂ ਵਸਤੂਆਂ ਤੋਂ ਕੁਦਰਤੀ ਤੌਰ ਤੇ ਦੂਰ ਹੁੰਦਾ ਚਲਿਆ ਜਾਂਦਾ ਹੈ। ਆਪਣੇ ਸੱਭਿਆਚਾਰ ਨੂੰ ਸਮਾਜ ਦਾ ਅਨਿੱਖੜਵਾਂ ਅੰਗ ਬਣਾਉਣ ਲਈ ਮਨੁੱਖ ਨੂੰ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਪੁਰਾਤਨ ਸੱਭਿਆਚਾਰ ਨਾਲ ਜੋੜੀ ਰੱਖਣਾ ਬਹੁਤ ਜ਼ਰੂਰੀ ਹੈ। ਕਹਿੰਦੇ ਹਨ, ਜੋ ਆਪਣੇ ਪਿਛੋਕੜ ਭੁੱਲ ਜਾਂਦੀਆਂ ਹਨ, ਉਹ ਵਿਗਿਆਨਕ ਉੱਨਤੀ ਦੇ ਬਾਵਜੂਦ ਵੀ ਉੱਨਤ ਕੌਮਾਂ ਨਹੀਂ ਅਖਵਾਉਂਦੀਆਂ। ਜੀ ਹਾਂ, ਅੱਜ ਤੁਹਾਨੂੰ ਇਸ ਤਰ੍ਹਾਂ ਹੀ ਇੱਕ ਨੌਜਵਾਨ ਨਾਲ ਮਿਲਾਉਂਦੇ ਹਾਂ, ਜਿਸ ਨੇ ਇੱਕ ਜੁਗਾੜੂ ਰੇਹੜੀ ਤੇ ਪੁਰਾਤਨ ਵਿਰਸੇ ਨੂੰ ਸੰਭਾਲਣ ਲਈ ਅਨੋਖਾ ਉਪਰਾਲਾ ਕੀਤਾ ਹੈ। ਜਾਣਕਾਰੀ ਦਿੰਦੇ ਹੋਏ ਪਵਨਦੀਪ ਸਿੰਘ ਪੁੱਤਰ ਲਖਬੀਰ ਸਿੰਘ ਵਾਸੀ ਪਿੰਡ ਬ੍ਰਹਮਪੁਰਾ ਜ਼ਿਲ੍ਹਾ ਤਰਨਤਾਰਨ ਵੱਲੋਂ ਪਿਛਲੇ 3 ਸਾਲਾਂ ਤੋਂ ਨੌਜਵਾਨ ਪੀੜ੍ਹੀ ਨੂੰ ਪੁਰਾਤਨ ਵਿਰਸੇ ਨੂੰ ਸੰਭਾਲਣ ਦੇ ਬਾਰੇ ਜਾਗਰੂਕ ਕੀਤਾ ਜਾ ਰਿਹਾ ਹੈ ਅਤੇ ਉਸ ਵੱਲੋਂ ਇਸ ਤੇ ਆਪਣਾ ਰੋਜ਼ਗਾਰ ਵੀ ਚਲਾਇਆ ਜਾ ਰਿਹਾ ਹੈ, ਜਿਸ ਦੀ ਹਰ ਪਾਸੇ ਸ਼ਲਾਘਾ ਹੋ ਰਹੀ ਹੈ। ਕਪੂਰਥਲਾ ਤੋਂ ਨਿਰਮਲ ਸਿੰਘ ਦੀ ਰਿਪੋਰਟ।
ਆਪਣਾ ਨਾਮ ਸਰ ਪਵਨਦੀਪ ਸਿੰਘ ਆ, ਪਿੰਡ ਬ੍ਰਹਮਪੁਰਾ, ਜ਼ਿਲ੍ਹਾ ਤਰਨਤਾਰਨ।
ਜਿਹੜੀ ਤੁਸੀਂ ਰੇਹੜੀ ਤਿਆਰ ਕੀਤੀ ਆ, ਕੀ ਉਦੇਸ਼ ਆ ਰੇਹੜੀ ਤਿਆਰ ਕਰਨ ਦਾ ਪੰਜਾਬੀ ਵਿਰਸੇ ਦਾ?
ਇਹ ਆਪਣੀ ਵੀਰ ਜੀ ਪੁਰਾਣੀ ਵਿਰਾਸਤ ਸੀ, ਪੰਜਾਬ ਦਾ ਪੁਰਾਣਾ ਕਲਚਰ ਸੀ, ਇਹ ਆਪਾਂ ਸਾਂਭਿਆ ਸੀ ਵੀਰ ਜੀ। ਜਿਹੜੀ ਨਵੀਂ ਜਨਰੇਸ਼ਨ ਆ, ਇਹ ਭਾਜੀ ਇਹਨਾਂ ਚੀਜ਼ਾਂ ਦੇ ਲੋਪ ਹੋ ਚੁੱਕੀ ਆ। ਜਿੱਦਾਂ ਮੰਨ ਲਓ ਸਾਹਮਣੇ ਗੁਰਮੁਖੀ ਊੜਾ ਐੜਾ ਲਿਖਿਆ, ਜਿੱਦਾਂ ਮੰਨ ਲਓ ਵੀ ਸਮੇਂ ਦੇ ਹਿਸਾਬ ਨਾਲ ਇਹ ਚੀਜ਼ਾਂ ਬਦਲਾਅ ਆ ਗਿਆ। ਜਿੱਦਾਂ ਸਾਈਕਲ ਹੁੰਦੇ ਸੀ ਦੋਧੀਆਂ ਵਾਲੇ, ਦੋਧੀ ਵੀਰ ਤੁਹਾਨੂੰ ਪਤਾ ਸਾਈਕਲ ਤੇ ਦੁੱਧ ਇਕੱਠਾ ਕਰਦੇ ਹੁੰਦੇ ਸੀ। ਹੁਣ ਸਮੇਂ ਦੇ ਹਿਸਾਬ ਨਾਲ ਇਹ ਚੀਜ਼ਾਂ ਲੋਪ ਹੋ ਗਈਆਂ। ਜੇ ਚਰਖੇ ਹੁੰਦੇ ਸੀ, ਸਵਾਣੀਆਂ ਆਪਣੀਆਂ ਚਰਖੇ ਕੱਤਦੀਆਂ ਹੁੰਦੀਆਂ ਸੀ, ਉਹਨੂੰ ਖੱਦਰ ਦੇ ਖੇਸ ਨੂੰ ਉਣਨਾ, ਏਦਾਂ ਕੋਈ ਮਧਾਣੀ ਹੁੰਦੀ, ਕਿਦਾਂ ਮਧਾਣੀ ਦੁੱਧ ਰਿੜਕਣਾ। ਹੁਣ ਸਮੇਂ ਦੇ ਹਿਸਾਬ ਨਾਲ ਜੋ ਇਹ ਚੀਜ਼ਾਂ ਵਾ ਭਾਜੀ ਲੋਪ ਹੋ ਗਈਆਂ। ਜਿੱਦਾਂ ਕੱਚੇ ਘਰ ਹੋਣੇ, ਕੱਚੇ ਘਰਾਂ ਨੂੰ ਲਿੰਬਣਾ ਪੋਚਣਾ, ਉਹ ਸਕੂਨ ਅਲੱਗ ਹੁੰਦਾ ਸੀ। ਆਪਾਂ ਬਲਦਾਂ ਦੀ ਜੋੜੀ ਲਾਈ ਭਾਜੀ, ਜਿੱਦਾਂ ਪੁਰਾਣੀ ਵਿਰਾਸਤ ਵਿੱਚ ਬਲਦ ਆਪਣਾ ਗੱਡਾ ਹੁੰਦਾ ਸੀ। ਹੁਣ ਇਹ ਸਮੇਂ ਦੇ ਹਿਸਾਬ ਨਾਲ ਜੋ ਚੀਜ਼ਾਂ ਭਾਈ ਲੋਪ ਹੋ ਗਈਆਂ, ਨਲਕੇ ਵੀ ਲੋਪ ਹੋ ਗਏ ਆ। ਜਿੱਦਾਂ ਮੰਨ ਲਓ ਕੱਚੇ ਘਰਾਂ ਦੇ ਪ੍ਰਿੰਟ ਫੱਟੀਆਂ ਸਰਕਾਰੀ ਸਕੂਲ ਵਿੱਚ ਪੜ੍ਹਦੇ ਹੁੰਦੇ ਆ, ਗਾਚੀ ਨਾਲ ਮਟੇ ਨਾਲ ਲਿਖਣਾ, ਉਹ ਜੋ ਇਹ ਸਕੂਨ ਸੀ ਉਹਨਾਂ ਸਮਿਆਂ ਦੇ ਵਿੱਚ, ਉਹ ਸਕੂਨ ਸੀ। ਮੇਰੀ ਵੀਰ ਜੀ ਜਿੱਥੋਂ ਤੱਕ ਵੀ ਆਵਾਜ਼ ਜਾਂਦੀ, ਇਹੀ ਬੇਨਤੀ ਆ ਵੀ ਪੰਜਾਬੀ ਮਾਂ ਬੋਲੀ ਨੂੰ ਵੱਧ ਤੋਂ ਵੱਧ ਪ੍ਰਮੋਟ ਕਰੀਏ। ਆਪਾਂ ਪੰਜਾਬੀ ਮਾਂ ਬੋਲੀ ਨੂੰ ਨਾ ਭੁੱਲੀਏ, ਇਹਦੇ ਨਾਲ ਵੀ ਪਿਆਰ ਕਰੀਏ ਵੀਰ ਜੀ। ਆਪਾਂ ਨੂੰ ਇਹੀ ਬੇਨਤੀ ਸਾਰੇ ਪੰਜਾਬ ਜਿੱਥੋਂ ਤਾਈਂ ਆਵਾਜ਼ ਜਾਂਦੀ ਆ।
ਇਹ ਆਈਡੀਆ ਕਿਵੇਂ ਆਇਆ ਤੁਹਾਡੇ ਮਨ?
ਇਹ ਮਨ 'ਚ ਭਾਜੀ ਸ਼ੌਂਕ ਹੀ ਆਪਾਂ ਇਹਨਾਂ ਚੀਜ਼ਾਂ ਦੇ ਨਾਲ ਵੀ ਇਹ ਪੁਰਾਣੀ ਵਿਰਾਸਤ ਆ ਆਪਣੀ, ਇਹਨੂੰ ਸਾਂਭੀਏ। ਆਪਣੀ ਨਵੀਂ ਜਨਰੇਸ਼ਨ ਇਹ ਚੀਜ਼ਾਂ ਤੋਂ ਭਾਈ ਲੋਪ ਹੋ ਚੁੱਕੀ ਆ। ਜਿੱਦਾਂ ਪਹਾੜੇ ਹੁੰਦੇ ਸੀ ਉਦੋਂ, ਹੁਣ ਟੇਬਲ ਚੱਲ ਪਏ ਆ। ਆਪਣੀ ਚੱਕੀ ਹੁੰਦੀ ਸੀ, ਚੱਕੀ ਨੂੰ ਹੱਥ ਨਾਲ ਗੇੜਨਾ। ਹੁਣ ਸਮੇਂ ਦੇ ਹਿਸਾਬ ਨਾਲ ਇਲੈਕਟ੍ਰੀਸ਼ਨ ਮਸ਼ੀਨਾਂ ਸਮਾਂ ਆ ਗਿਆ। ਜਿੱਦਾਂ ਕਿਸਾਨ ਵੀਰ ਬਲਦਾਂ ਨਾਲ ਖੇਤੀ ਕਰਦੇ ਹੁੰਦੇ ਸੀ, ਹੁਣ ਨਵੀਂ ਜਿਹੜੀ ਪੀੜ੍ਹੀ ਹੈ, ਟਰੈਕਟਰ ਚੱਲ ਪਏ, ਮਸ਼ੀਨਰੀ ਯੁੱਗ ਆ ਗਿਆ ਭਾਜੀ, ਇਹ ਚੀਜ਼ਾਂ ਲੋਪ ਹੋ ਗਈਆਂ।
ਇਹਨੂੰ ਰੋਜ਼ਗਾਰ ਦੇ ਤੌਰ ਤੇ ਵਰਤਿਆ ਜਾਂਦਾ ਨਾਲ ਹੀ ਰੇਹੜੀ?
ਹਾਂਜੀ ਭਾਜੀ, ਨਾਲ ਰੁਜ਼ਗਾਰ ਵੀ ਕਰੀਦਾ ਆਪਣਾ ਕੰਮ ਫੋਨ ਤੇ, ਕਿ ਜਦੋਂ ਫੋਨ ਆ ਜਾਏ ਆਪਾਂ ਭਾਜੀ ਉਹਦੇ ਕੰਮ ਤੇ ਚਲੀ ਜਾ। ਨਾਲ ਆਪਾਂ ਸਿੱਖਿਆ ਵੀ ਦਿੰਦੇ ਆ ਵੀ ਪੰਜਾਬੀ ਮਾਂ ਬੋਲੀ ਨੂੰ ਵੱਧ ਤੋਂ ਵੱਧ ਪ੍ਰਮੋਟ ਕਰੀਏ।
ਤੁਸੀਂ ਹੋ ਭਾਈ ਜੀ ਨਾਲ, ਪਵਨਦੀਪ ਨਾਲ, ਕੀ ਕਹਿਣਾ ਚਾਹੁੰਦੇ ਹੋ?
ਇਹ ਪਵਨਦੀਪ ਵੀਰ ਆ, ਜਿਹਨੇ ਰੇਹੜੀ ਬਣਾਈ ਆ ਪੰਜਾਬੀ ਵਿਰਸੇ ਵਾਸਤੇ, ਲੋਕਾਂ ਨੂੰ ਜਾਗਰਤ ਕਰਨ ਵਾਸਤੇ। ਅਸੀਂ ਅਲੱਗ-ਅਲੱਗ ਗੁਰਦੁਆਰੇ ਦੇ ਵਿੱਚ ਦਰਸ਼ਨ ਕਰਦੇ ਆਉਂਦੇ ਆ, ਇਸੇ ਤਰ੍ਹਾਂ ਦਿਖਾਉਂਦੇ ਆ ਰਹੇ ਆ ਰੇਹੜੀ ਨੂੰ ਜਾਗਰਤ ਕਰਨ ਵਾਸਤੇ। ਅੱਜ ਅਸੀਂ
ਉਦੇਸ਼ ਕੀ ਆ ਭਾਈ ਪਵਨਦੀਪ ਸਿੰਘ ਦਾ ਮੁੱਖ ਰੇਹੜੀ ਨੂੰ ਲੈ ਕੇ ਜਾਣ ਦਾ ਗੁਰੂ ਘਰਾਂ 'ਚ?
ਗੁਰੂ ਘਰਾਂ 'ਚ ਪੰਜਾਬੀ ਵਿਰਸਾ ਵਿਖਾਉਣ ਵਾਸਤੇ ਜੀ।
ਤੇ ਜਾਗਰਤ ਕਰਨ ਵਾਸਤੇ ਪੰਜਾਬੀ ਵਿਰਸਾ, ਆਪਣੀ ਪੰਜਾਬੀ ਮਾਂ ਬੋਲੀ ਨੂੰ ਜਾਗਰਤ ਕਰਨ ਵਾਸਤੇ।
ਕਿੰਨਾ ਕੁ ਸਮਾਂ ਹੋ ਗਿਆ ਇਹਨਾਂ ਨੂੰ ਇਹ ਜਿਹੜਾ ਲੋਕਾਂ
ਇਹਨਾਂ ਨੂੰ 3 ਸਾਲ ਹੋ ਗਏ ਆ ਸਾਹਿਬ, ਇਹ ਰੇਹੜੀ ਬਣਾਈ ਨੂੰ ਪੰਜਾਬੀ ਵਿਰਸਾ ਦਿਖਾਉਣ ਵਾਸਤੇ। ਆਪਣਾ ਰੁਜ਼ਗਾਰ ਵੀ ਤੋਰਿਆ ਇਹਦੇ ਨਾਲ ਤੇ ਨਾਲ ਨੌਜਵਾਨਾਂ ਨੂੰ ਵੀ ਸਿੱਖਿਆ ਦਿੰਦੇ ਆ।
ਇਸ ਵਿਲੱਖਣ ਪਹਿਲ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ?
ਪਿੰਡ ਤੋਂ ਪਹਿਲ ਪਿੰਡ ਤੋਂ ਕੀਤੀ ਹੈ ਜੀ, ਬ੍ਰਹਮਪੁਰ ਤੋਂ ਕੀਤੀ ਹੈ। ਅਸੀਂ ਅੱਜ ਸੁਲਤਾਨਪੁਰ ਗੁਰਦੁਆਰਾ ਬੇਰ ਸਾਹਿਬ ਆਏ ਹਾਂ, ਇਸੇ ਕਰਕੇ ਦਿਖਾਉਣ ਵਾਸਤੇ ਤੇ ਤੁਹਾਨੂੰ ਸੱਦਿਆ ਪੱਤਰਕਾਰ ਸਾਹਿਬ ਨੂੰ ਤੇ ਪਵਨ ਸਿੰਘ ਜੀ ਨੇ ਆਪਣੀ ਰੇਹੜੀ ਦਾ ਵਿਰਸਾ ਦਿਖਾਉਣ ਵਾਸਤੇ।
ਉਪਰਾਲਾ ਕੀਤਾ ਗਿਆ ਪੰਜਾਬੀ ਵਿਰਸੇ ਨੂੰ ਬਚਾਉਣ ਲਈ, ਕਿਸ ਤਰ੍ਹਾਂ ਦੇਖ ਰਹੇ ਹੋ?
ਇਹ ਬਹੁਤ ਹੀ ਵਧੀਆ ਵਾ ਜੀ। ਪਹਿਲਾਂ ਤਾਂ ਮੇਰੇ ਵੱਲੋਂ ਸਾਰੀ ਸਮੂਹ ਸੰਗਤ ਨੂੰ ਹੋਲੇ ਮਹੱਲੇ ਦੀਆਂ ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਚੜ੍ਹਦੀਆਂ ਕਲਾ ਬਖਸ਼ੇ। ਅਤੇ ਸਾਡੇ ਇੱਥੇ ਮੇਰਾ ਵੀਰ ਪਵਨ ਆਇਆ ਇੱਥੇ ਲੈ ਕੇ, ਇਹਨੇ ਬਹੁਤ ਅੱਛਾ ਉਪਰਾਲਾ ਕੀਤਾ ਵਾ ਕਿ ਆਪਣੇ ਵਿਰਸੇ ਨੂੰ ਸੰਭਾਲ ਕੇ ਰੱਖਿਆ ਵਾ ਤੇ ਲੋਕ ਬਹੁਤ ਖੁਸ਼ ਹੋ ਰਹੇ ਆ, ਦੇਖ ਰਹੇ ਆ ਕਿ ਬਈ ਕੋਈ ਹੈਗਾ ਵਾ ਸਾਡੇ ਵਿਰਸੇ ਨੂੰ ਸੰਭਾਲ ਰਿਹਾ ਤੇ ਸਾਨੂੰ ਵੀ ਇਹ ਤੋਂ ਸੇਧ ਲੈਣੀ ਚਾਹੀਦੀ ਆ ਅਤੇ ਵੱਧ ਚੜ੍ਹ ਕੇ ਇਹ ਆਪਣੇ ਵਿਰਸੇ ਨੂੰ ਯਾਦ ਰੱਖਣਾ ਚਾਹੀਦਾ ਵਾ।